ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੱਗੇ ਹਾਂ ਬੈਂਗਣਾਂ ਦਾ ਭੜਥਾ ਬਣਾਉਣ। ਘਰ ਬੈਂਗਣ ਲੱਗੇ ਸੀ ਸਾਡੇ ਤੇ ਉਹ ਅਸੀਂ ਤੋੜ ਰਹੇ ਹਾਂ ਤੇ ਹੁਣ ਬਣਾਵਾਂਗੇ ਭੜਥਾ। ਭੜਥਾ ਬਹੁਤ ਸਵਾਦ ਬਣਦਾ, ਨਾਲੇ ਘਰ ਦੇ ਬੈਂਗਣ ਹੋਣ ਤਾਂ ਹੋਰ ਵੀ ਸਵਾਦ ਲੱਗਦਾ।
ਬਾਕੀ ਤੇ ਛੋਟੇ ਆ।
ਹਾਂ, ਨਹੀਂ ਠੀਕ ਆ, ਬਾਕੀ ਬਹੁਤ ਹੈ ਆਪਣੇ ਕੋਲ। ਹੂੰ ਬਹੁਤ ਹੈ ਹਾਲੇ, ਬਾਕੀ ਛੋਟੇ ਆ, ਰਹਿਣ ਦਿਓ ਹਾਲੇ।
ਆਹੋ, ਚਲੋ ਕੋਈ।
ਹੂੰ। ਲਓ ਜੀ, ਪਹਿਲਾਂ ਅਸੀਂ ਬੈਂਗਣ ਲੱਗੇ ਹੁਣ ਧੋਣ, ਇਹਨਾਂ ਨੂੰ ਕਰਾਂਗੇ ਸਾਫ਼ ਤੇ ਫਿਰ ਉਦੋਂ ਬਾਅਦ ਆਪਾਂ ਭੜਥਾ ਰੈਡੀ ਕਰਦੇ ਹਾਂ। ਆ ਹੁਣ ਇਹਨੂੰ ਬੈਂਗਣਾਂ ਨੂੰ ਨਾ ਤੇਲ ਲਾ ਲਿਆ, ਪਹਿਲਾਂ ਆਇਲ ਲਾ ਲਿਆ ਆ ਤੇ ਫਿਰ ਇਹਨਾਂ ਨੂੰ ਗੈਸ ਦੇ ਉੱਤੇ ਭੁੰਨਣਾ। ਫਿਰ ਜਰਾ ਨਾ ਵਧੀਆ ਤਰੀਕੇ ਨਾਲ ਇਹ ਭੁੱਜ ਜਾਂਦੇ ਆ। ਬੈਂਗਣ ਸਾਡੇ ਭੁੱਜ ਚੱਲੇ ਆ ਜੀ, ਹੋ ਗਿਆ ਰੈਡੀ। ਇਦਾਂ ਹੀ ਆਪਾਂ ਸਾਰੇ ਬੈਂਗਣ ਇੱਕ ਇੱਕ ਕਰਕੇ ਭੁੰਨ ਲੈਣੇ ਆ ਤੇ ਬਾਕੀ ਦਾ ਪ੍ਰੋਸੈਸ ਫਿਰ ਸਾਨੂੰ ਤੁਹਾਨੂੰ ਦੱਸਣਗੇ ਸਾਡੇ ਜਿਹੜੇ ਕੁੱਕ ਆ। ਮੈਂ ਤਾਂ ਇੰਨਾ ਕੀ ਦੱਸ ਸਕਦਾ ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਦੱਸ ਹੀ ਦਿੱਤਾ ਅੱਜ ਭੜਥਾ ਬਣਨ ਲੱਗਾ ਆ। ਤਾਂ ਬਤਾਊਂ ਸਾਡੇ ਘਰ ਦੇ ਆ, ਤਾਂ ਬਹੁਤ ਹੀ ਵਧੀਆ ਬਣਨੇ ਆ, ਤਾਂ ਔਰਗੈਨਿਕ ਹੈ ਨਾ, ਇਸ ਕਰਕੇ ਬਹੁਤ ਵਧੀਆ ਬਣਨੇ ਆ। ਇਹਨੂੰ ਕੋਈ ਖਾਦ ਸਪਰੇਅ ਨਹੀਂ ਅਸੀਂ ਕੀਤੀ ਹੋਈ, ਘਰੇ ਲੱਗੇ ਸਾਡੇ ਬੈਂਗਣ ਬਹੁਤ ਸਵਾਦ ਵਧੀਆ ਬਣਨੇ ਆ ਇਹ। ਤਾਂ ਆਹ ਦੇਖੋ, ਹੁਣ ਅਸੀਂ ਆਪਾਂ ਇਹਨਾਂ ਨੂੰ ਭੁੰਨ ਲਿਆ ਸੀਗਾ ਬੈਂਗਣਾਂ ਨੂੰ ਸਾਰਿਆਂ ਨੂੰ ਭੁੰਨ ਕੇ, ਤਾਂ ਹੁਣ ਆਪਾਂ ਇਹਨਾਂ ਨੂੰ ਛਿੱਲ ਲੈਣਾ ਇੱਦਾਂ, ਸਾਰੀ ਇਹਦੀ ਛਿੱਲ ਲਾਹ ਲੈਣੀ ਆ ਇਸ ਤਰ੍ਹਾਂ। ਕਾਲੀ ਹੋ ਗਈ ਨਾ ਪੂਰੀ ਛਿੱਲ ਇਹਦੀ, ਆਰਾਮ ਨਾਲ ਉਤਰ ਜਾਂਦੀ ਆ। ਠੰਡੇ ਹੋਏ ਆ ਹੁਣ ਇਹ, ਰੱਖ ਲਿਆ ਸੀ ਆਪਾਂ ਭੁੰਨ ਕੇ, ਹੁਣ ਇਹ ਠੰਡੇ ਹੋ ਗਏ ਆ। ਗਰਮ ਗਰਮ ਫਿਰ ਛਿੱਲਣੇ ਵੀ ਔਖੇ ਹੁੰਦੇ ਆ, ਇਸ ਲਈ ਆਪਾਂ ਠੰਡੇ ਕਰਕੇ ਇਹਨਾਂ ਨੂੰ ਛਿੱਲ ਲੈਣਾ ਚੰਗੀ ਤਰ੍ਹਾਂ। ਛਿੱਲ ਕੇ ਸਾਫ਼ ਕਰਕੇ ਆਪਾਂ ਰੱਖ ਲੈਣਾ ਆ, ਹਨਾ। ਤਾਂ ਬਾਕੀ ਤੁਹਾਨੂੰ ਸਮਾਨ ਹੁਣ ਦੱਸਦੇ ਆ ਕੀ ਕੀ ਇਹ 'ਚ ਪੈਣਾ ਆ। ਇਹ ਹੈਗੇ ਆ ਜੀ ਪਿਆਜ਼, ਇਹ ਚਾਰ ਪਿਆਜ਼ ਸੀ ਵੱਡੇ ਸਾਈਜ਼ ਦੇ, ਇਹਨੂੰ ਆਪਾਂ ਕੱਟ ਲਿਆ ਇਸ ਤਰ੍ਹਾਂ ਲੰਬੇ ਲੰਬੇ ਸਲਾਈਸ ਦੇ ਵਿੱਚ। ਤਾਂ ਚਾਰ ਹੀ ਆਪਣੇ ਕੋਲ ਟਮਾਟਰ ਸੀਗੇ, ਟਮਾਟਰ ਵੀ ਆਪਾਂ ਛੋਟੇ ਛੋਟੇ ਕਰਕੇ ਕੱਟ ਲਏ ਆ। ਤਾਂ ਹਰੀਆਂ ਮਿਰਚਾਂ ਵੀ ਆਪਾਂ ਪੰਜ ਸੱਤ ਕੱਟ ਲਈਆਂ, ਜਿੰਨਾ ਕੁ ਕਰਾਰਾ ਕਰਨਾ ਆਪਾਂ। ਤਾਂ ਵੈਸੇ ਕਰਾਰਾ ਹੀ ਸਵਾਦ ਲੱਗਦਾ ਭੜਥਾ ਤਾਂ।
ਬਿਲਕੁਲ ਬਿਲਕੁਲ।
ਹਾਂਜੀ, ਇਹ 'ਚ ਆਪਾਂ ਗਰਮ ਮਸਾਲਾ ਆ ਕੁੱਟ ਕੇ ਰੱਖਿਆ ਆ। ਤਾਂ ਬਾਕੀ ਹੋਰ ਤਾਂ ਕੁਛ ਨਹੀਂ ਇਹ 'ਚ ਪੈਣਾ, ਬਾਹਲੇ ਮਸਾਲੇ ਆਪਾਂ ਜਿੱਦਾਂ ਕਹਿੰਦੇ ਆ ਲਸਣ ਅਦਰਕ ਵਗੈਰਾ ਹੋਰ ਚੀਜ਼ਾਂ ਨਹੀਂ ਪੈਣੀਆਂ ਇਹਦੇ 'ਚ, ਸਿਰਫ ਪਿਆਜ਼ ਹੀ ਪੈਣੇ ਆ।
ਚਲੋ ਠੀਕ ਆ ਜੀ।
ਦੇਖਿਓ ਢਾਬੇ ਦਾ ਸਵਾਦ ਆਊਗਾ।
ਇਹ ਬਤਾਊਂ ਕਿ ਬੈਂਗਣ?
ਇਹ ਬਤਾਊਂ ਆ। ਹਾਂ, ਬੈਂਗਣ ਨਹੀਂ, ਇਹ ਬੈਂਗਣ ਛੋਟੇ ਛੋਟੇ ਹੁੰਦੇ ਆ ਨਾ, ਇਹ ਬਤਾਊਂ ਆ ਵੱਡੇ ਆ ਭੜਥੇ ਵਾਲੇ।
ਹੂੰ। ਚਲੋ ਠੀਕ ਆ।
ਤੇਲ ਆਪਾਂ ਪਾ ਲਿਆ ਸੀ ਕੜਾਹੀ 'ਚ, ਸਰ੍ਹੋਂ ਦਾ ਤੇਲ ਗਰਮ ਕਰ ਲਿਆ ਆ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ। ਤਾਂ ਦੋ ਕੜਛੀਆਂ ਪਾਇਆ ਆ।
ਚਲੋ ਠੀਕ, ਤੇਲ ਖੁੱਲ੍ਹਾ ਹੀ ਚਾਹੀਦਾ ਜੀ।
ਤਾਂ ਪਿਆਜ਼, ਹਾਂਜੀ, ਤੇਲ ਖੁੱਲ੍ਹਾ ਚਾਹੀਦਾ ਇਹਦੇ ਲਈ। ਫਿਰ ਹੁਣ ਪਿਆਜ਼ ਆਪਾਂ ਇਹਦੇ 'ਚ ਪਾ ਦੇਣੇ ਆ। ਪਿਆਜ਼ ਥੋੜ੍ਹੇ ਜਿਹੇ ਭੁੱਜ ਜਾਣਗੇ ਤਾਂ ਫਿਰ ਟਮਾਟਰ ਪਾਵਾਂਗੇ।
ਲਓ ਜੀ, ਪਹਿਲਾਂ ਪਿਆਜ਼ ਭੁੰਨੋ, ਪਿਆਜ਼ਾਂ ਤੋਂ ਬਗੈਰ ਕੁਛ ਨਹੀਂ ਬਣਦਾ ਜੀ।
ਹਾਂਜੀ, ਇਹ ਜ਼ਿਆਦਾ ਪਿਆਜ਼ ਪਾਵਾਂਗੇ ਤਾਂ ਫੇਰ ਭੜਥਾ ਵਧੀਆ ਬਣਦਾ ਸਵਾਦ। ਇੱਕ ਦੋ ਪਿਆਜ਼ਾਂ ਨਾਲ ਨਹੀਂ ਬਣਦਾ ਸਵਾਦ ਭੜਥਾ। ਵਾਹਵਾ ਖੁੱਲ੍ਹ ਕੇ ਜਰਾ ਟਮਾਟਰ ਪਾਓ ਤਾਂ ਖੁੱਲ੍ਹ ਕੇ ਜਰਾ ਪਿਆਜ਼ ਪਾਓ। ਆਪਾਂ ਜਿਹੜੇ ਬੈਂਗਣ ਛਿੱਲ ਕੇ ਰੱਖੇ ਸੀ ਨਾ ਸਾਫ਼ ਕਰਕੇ, ਆ ਦੇਖੋ ਹੁਣ ਆਪਾਂ ਕਰ ਲਏ ਆ ਇਹ ਮੈਸ਼, ਇੱਕਦਮ ਹੱਥ ਨਾਲ ਹੀ ਕੀਤੇ ਆ, ਚੰਗੀ ਤਰ੍ਹਾਂ ਹੋ ਜਾਂਦੇ ਆ ਹੱਥ ਨਾਲ, ਕਿਉਂਕਿ ਪਹਿਲਾਂ ਹੀ ਇਹ ਬਣੇ ਹੁੰਦੇ ਆ, ਸੌਫਟ ਹੋਏ ਹੁੰਦੇ ਬਹੁਤ ਵਿੱਚੋਂ।
ਹੂੰ।
ਤੇ ਹੁਣ ਇੱਕਦਮ ਐਨ ਦੇਖ ਲਓ ਮੈਸ਼ ਹੋ ਗਿਆ ਪੂਰੇ।
ਜੇ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਂਦੇ ਆ ਨਾ, ਤਾਂ ਫੇਰ ਤੁਹਾਡਾ ਭੜਥਾ ਸਵਾਦ ਨਹੀਂ ਬਣੂਗਾ। ਇਹ ਤੁਹਾਨੂੰ ਮੈਂ ਗਰੰਟੀ ਦਿੰਨੀ ਆ ਕਿ ਜੇ ਤੁਸੀਂ ਹੱਥ ਨਾਲ ਮੈਸ਼ ਕਰੋਗੇ ਤਾਂ ਹੀ ਸਵਾਦ ਬਣੂਗਾ। ਕਦੀ ਵੀ ਖਾ ਕੇ ਦੇਖੋ, ਜਦੋਂ ਢਾਬਿਆਂ 'ਤੇ ਭੜਥਾ ਬਣਦਾ ਨਾ, ਉਹ ਇਦਾਂ ਹੀ ਮੈਸ਼ ਕਰਦੇ ਆ। ਇੱਕ ਤਾਂ ਧੂਏ ਦੀ ਸਮੈਲ ਆਉਂਦੀ ਇਹਦੇ ਵਿੱਚੋਂ ਹਨਾ, ਤਾਂ ਇੱਕ ਇਹਦੀ ਵਿੱਚੋਂ ਪਤਾ ਵੀ ਲੱਗਦਾ ਕਿ ਬੈਂਗਣ ਆ। ਜਦੋਂ ਤੁਸੀਂ ਗ੍ਰਾਈਂਡ ਕਰ ਲੈਂਦੇ ਆ ਤਾਂ ਪਤਾ ਨਹੀਂ ਲੱਗਦਾ ਕੀ ਆ ਇਹ।
ਹੂੰ, ਚਲੋ ਠੀਕ ਹੈ ਜੀ, ਹੁਣ ਬਣੂਗਾ ਤੇ ਖਾਵਾਂਗੇ ਤੇ ਫੇਰ ਪਤਾ ਲੱਗੂਗਾ।
ਹੂੰ ਹਾਂਜੀ ਬਿਲਕੁਲ, ਬਹੁਤ ਸਵਾਦ ਬਣਨਾ, ਦੇਖਿਓ ਤਾਂ ਸਹੀ, ਤੁਸੀਂ ਉਂਗਲੀਆਂ ਚੱਟਦੇ ਰਹਿ ਜਾਣਾ ਪਰੌਂਠਿਆਂ ਨਾਲ।
ਅੱਛਾ ਅੱਛਾ, ਚਲੋ ਠੀਕ ਆ, ਦੇ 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 ਬਣਾ ਕੇ
ਹਾਂਜੀ, ਆਹ ਦੇਖ ਲਓ ਹੁਣ, ਇੱਕ ਮਿੰਟ ਆਓ ਜਰਾ ਇੱਧਰ।
ਆ ਗਿਆ ਜੀ।
ਆਪਣੇ ਹਲਕੇ ਜਿਹੇ ਹੋ ਗਏ ਆ ਹਨਾ ਗੋਲਡਨ, ਹਲਕੇ ਜਿਹੇ, ਜ਼ਿਆਦਾ ਨਹੀਂ ਕਰਨਾ ਆਪਾਂ ਇਹਨੂੰ, ਭੁੰਨਣਾ ਨਹੀਂ ਪੂਰਾ। ਜਿੱਦਾਂ ਆਪਾਂ ਤਰੀ ਵਾਲੀ ਸਬਜ਼ੀ ਲਈ ਭੁੰਨਦੇ ਤੜਕਾ, ਉੱਦਾਂ ਦਾ ਨਹੀਂ ਬਣਾਉਣਾ।
ਹੂੰ ਹੂੰ
ਇਹ ਕੱਚੇ ਪੱਕੇ ਜਿਹੇ ਰੱਖਣੇ ਆ। ਹੁਣ ਆਪਾਂ ਇਹਦੇ 'ਚ ਪਾ ਦੇਣੇ ਆ ਟਮਾਟਰ ਜਿਹੜੇ ਆਪਾਂ ਰੱਖੇ ਸੀਗੇ।
ਓਏ ਹੋਏ ਹੋਏ ਹੋਏ,
ਟਮਾਟਰਾਂ ਨੂੰ ਪਾਤਾ ਆਪਾਂ, ਹੁਣ ਇਹਦੇ 'ਚ ਪਾਵਾਂਗੇ ਹਰੀ ਮਿਰਚ।
ਲਓ ਜੀ,
ਹਰੀਆਂ ਮਿਰਚਾਂ ਵੀ ਮਿਕਸ ਕਰ ਦੇਣੀਆਂ ਆ। ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਢੱਕ ਕੇ ਪਕਾਉਣਾ ਆ। ਪਹਿਲਾਂ ਆਪਾਂ ਸਾਰੇ ਮਸਾਲੇ ਵੀ ਇਹਦੇ ਵਿੱਚ ਪਾ ਲਈਏ। ਨਮਕ ਆ ਗਿਆ ਜੀ, ਦੋ ਚਮਚ ਪਾਵਾਂਗੇ ਨਮਕ।
ਇਹ ਕੀ ਹੈ? ਦੋ ਚਮਚ।
ਹਾਂਜੀ, ਕਿ ਲੂਣ ਫਿਰ ਕਈ ਵਾਰੀ ਥੋੜ੍ਹਾ ਵੀ ਚੰਗਾ ਨਹੀਂ ਲੱਗਦਾ ਭੜਥੇ 'ਚ। ਆਹ ਦੇਖੋ।
ਚਾਰ ਬੈਂਗਣ ਸੀਗੇ ਨਾ।
ਹਾਂਜੀ, ਤਾਂ ਆਪਾਂ ਦੋ ਚਮਚ ਹੀ, ਛੋਟੇ ਆ ਚਮਚ, ਆਪਾਂ ਇਹ ਵੀ ਦੋ ਚਮਚ ਹਲਦੀ ਦੇ ਪਾਤੇ ਆ।
ਹਲਦੀ ਦੋ ਚਮਚ ਹਲਦੀ ਦੇ।
ਔਰ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਇਹਦੇ ਵਿੱਚ, ਤਾਂ ਇੱਕ ਚਮਚ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ।
ਠੀਕ ਹੈ ਜੀ। ਲਓ ਜੀ,
ਹਾਂਜੀ, ਤਾਂ ਆ ਵੀ ਛੋਟੇ ਦੋ ਚਮਚ ਆਪਣੇ ਕੋਲ ਹੈਗਾ ਮਸਾਲਾ ਕੁੱਟਿਆ ਹੋਇਆ। ਇਹ ਆਪ ਜਦੋਂ ਤਾਜ਼ਾ ਕੁੱਟ ਕੇ ਪਾਓ ਮਸਾਲਾ, ਫੇਰ ਹੀ ਇਹ ਵਧੀਆ।
ਤੇ ਹੁਣੇ ਤਾਜ਼ਾ ਕੁੱਟਿਆ ਲੱਗਦਾ ਹਨਾ।
ਹਾਂਜੀ, ਹੁਣੇ ਕੁੱਟਿਆ ਇਹਨੂੰ ਤਾਜ਼ਾ, ਤਾਂ ਹੀ ਸਵਾਦ ਆਉਂਦਾ ਇਹਦਾ ਵਧੀਆ।
ਹੂੰ,
ਹੁਣ ਇਹਨੂੰ ਮਿਕਸ ਕਰ ਦਈਏ ਆਪਾਂ ਮਸਾਲਿਆਂ ਨੂੰ। ਸਮੈਲ ਆਉਣ ਲੱਗ ਗਈ ਆ ਹੁਣ ਭੁੱਜੇ ਭੁੱਜੇ ਦੀ।
ਸਹੀ ਗੱਲ। ਤੁਹਾਨੂੰ ਆਉਂਦੀ ਜੀ ਸਮੈਲ ਸਾਰਿਆਂ ਨੂੰ?
ਆਊਗੀ, ਦੇਖਿਓ ਤਾਂ ਜਦੋਂ ਘਰ ਘਰ ਬਣੂਗਾ ਭਰਥਾ, ਆਪੇ ਸਮੈਲ ਆਊਗੀ।
ਅੱਛਾ, ਸਾਨੂੰ ਆਪੇ ਹੀ ਆਊਗੀ। ਬਿਲਕੁਲ ਬਿਲਕੁਲ।
ਸਾਰਿਆਂ ਸਾਰਿਆਂ ਦੀਆਂ ਰਸੋਈਆਂ 'ਚ ਇਹ ਮਹਿਕੂਗਾ ਭਰਥਾ।
ਲਓ ਜੀ, ਭੜਥਾ ਤਾਂ ਬਣ ਰਿਹਾ ਬਹੁਤ ਵਧੀਆ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਜਿਹੜੀ ਮੈਡਮ ਜੀ ਨੇ ਲੁਕੋ ਕੇ ਰੱਖੀ ਨਾਲ ਨਾਲ ਖਾਣ ਨੂੰ, ਉਹ ਮੈਂ ਹੁਣ ਦੇਖੀ ਆ। ਆਹ ਕੜਾਹੀ ਦੇ ਪਿੱਛੇ ਬਿਸਕੁਟਾਂ ਦਾ ਪੈਕਟ ਪਿਆ, ਆਹ ਦੇਖੋ, ਇਹ ਚੋਰੀ ਵੀ ਚੱਲਦੀ ਨਾਲ ਨਾਲ।
ਅੱਛਾ, ਤੁਹਾਡਾ ਧਿਆਨ ਸਾਰੇ ਪਾਸੇ ਰਹਿੰਦਾ ਹੈ ਨਾ।
ਹਾਂ, ਇਹ ਲੁਕੋ ਕੇ ਰੱਖਿਆ ਆ।
ਕੜਾਹੀ ਵੱਲ ਧਿਆਨ ਦਿਓ, ਕੜਾਹੀ ਵੱਲ।
ਇਹ ਇਹ ਭੜਥੇ ਤੋਂ ਪਹਿਲਾਂ ਪਹਿਲਾਂ ਅੱਧਾ ਕੁ ਤਾਂ ਖਾ ਲਿਆ ਆ ਤੇ ਹੁਣ ਬਾਅਦ ਚ ਦੇਖਦੇ ਕੀ ਬਣਦਾ।
ਹਾਂ, ਉਹ ਫਿਰ ਜਦੋਂ ਚਾਹ ਪੀਣੀ ਹੁੰਦੀ ਆ, ਫਿਰ ਨਾਲ ਕੁਛ ਤਾਂ ਚਾਹੀਦਾ ਹੀ ਆ।
ਹੂੰ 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 ਚਲੋ ਠੀਕ ਹੈ, ਠੀਕ ਹੈ।
ਹੂੰ, ਫਿਰ ਚਾਹ ਦੇ ਨਾਲ ਮੈਂ ਬਿਸਕੁਟ ਖਾਂਦੀ ਸੀ, ਉਹ ਫਿਰ ਮੈਂ ਇੱਥੇ ਹੀ ਰੱਖ ਲਏ। ਸਵਾਦ, ਬਹੁਤ ਸਵਾਦ ਕਰੀਮ ਵਾਲੇ ਬਿਸਕੁਟ।
ਚੱਕਦਾ ਚੱਕਦਾ ਪਹਿਲਾਂ ਆ ਲਓ, ਅੱਧਾ ਕੀਤਾ ਆ, ਮੈਂ ਚੱਕ ਲਿਆ ਹੁਣ।
ਕਰੀਮ
ਚੱਕ ਕੇ ਹੁਣ ਮੈਂ ਰੱਖਦਾ ਉੱਤੇ।
ਕਰੀਮ ਵਾਲੇ ਬਿਸਕੁਟ,
ਕਰੀਮ ਵਾਲੇ ਬਿਸਕੁਟ ਨਾਲ ਖਾ ਰਹੇ ਆ ਤੇ ਸਾਨੂੰ ਕਹਿ ਰਹੇ ਆ ਵੀ ਭੜਥਾ ਖਾਓ ਤੁਸੀਂ।
ਭੜਥਾ ਖਾਓ। ਆਪਾਂ ਹੁਣ ਨਾ ਇਹਨੂੰ ਢੱਕ ਦੇਣਾ ਆ ਥੋੜ੍ਹੀ ਦੇਰ, ਤਾਂ ਗੈਸ ਥੋੜ੍ਹਾ ਸਲੋ ਕਰ ਦੇਣਾ ਆ। ਦੋ ਤਿੰਨ ਮਿੰਟ ਇਹਨੂੰ ਪੱਕ ਲੈਣ ਦੇਣਾ, ਕਿਉਂਕਿ ਇਹਦੇ ਟਮਾਟਰ ਜਰਾ ਚੰਗੀ ਤਰ੍ਹਾਂ ਪੱਕ ਜਾਣ। ਹੁਣ ਆਪਾਂ ਦੇਖੀਏ ਢੱਕਣ ਖੋਲ੍ਹ ਕੇ ਵੀ, ਆਹ ਦੇਖੋ ਤਾਂ ਕਿੰਨਾ ਵਧੀਆ ਹੋ ਗਿਆ ਹੈ ਨਾ ਹੁਣ ਤੜਕੇ ਦਾ ਰੰਗ।
ਖੋਲੋ ਜੀ ਢੱਕਣ। ਲਓ ਜੀ,
ਬਹੁਤ ਵਧੀਆ ਹੋ ਗਿਆ। ਟਮਾਟਰ ਵੀ ਗਲ ਗਏ ਆ ਹੁਣ ਆਪਣੇ।
ਮੈਸ਼ ਕਰ ਦੇਣੀ ਜੀ ਇਦਾਂ ਹਨਾ, ਨਰਮ ਤਾਂ ਹੋਇਆ ਹੀ ਆ।
ਹਾਂਜੀ, ਨਰਮ ਹੋ ਗਿਆ ਇੱਕਦਮ ਹੁਣ ਹਨਾ, ਭਾਫ ਨਾਲ ਸਟੀਮ ਲੱਗ ਗਈ ਨਾ ਇਹਨੂੰ ਥੋੜੀ ਜੀ। ਆਹ ਦੇਖੋ, ਹੁਣ ਆਪਣਾ ਤੜਕਾ ਤਾਂ ਬਹੁਤ ਸੋਹਣਾ ਹੋ ਗਿਆ ਹੈ। ਹੁਣ ਆਪਾਂ ਜਿਹੜੇ ਬੈਂਗਣ ਕਰਕੇ ਰੱਖੇ ਸੀ ਮੈਸ਼, ਇਹ ਵੀ ਵਿੱਚ ਪਾ ਦੇਣੇ ਆ। ਹੁਣ ਤੜਕਾ ਤੇ ਬੈਂਗਣ ਦੇਖੋ ਇੱਕੋ ਜਿਹਾ ਹੀ ਆ ਤਕਰੀਬਨ, ਓਨੀ ਕੀ ਕੁਆਂਟੀਟੀ ਬੈਂਗਣਾਂ ਦੀ ਆ, ਓਨਾ ਕੀ ਆਪਣੇ ਕੋਲ ਤੜਕਾ ਆ। ਤੇ ਇਹਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ, ਤਾਂ ਦੋ ਕੁ ਮਿੰਟ ਫੇਰ ਆਪਾਂ ਇਹਨੂੰ ਭਾਫ ਲਵਾਉਣੀ ਆ। ਉੱਦਾਂ ਤਾਂ ਰੈਡੀ ਆ ਹੁਣ ਆਪਣਾ, ਬੈਂਗਣ ਬਣੇ ਹੋਏ ਆ ਨਾ, ਪਹਿਲਾਂ ਹੀ ਪੱਕ ਗਏ ਸੀਗੇ।
ਕਿਆ ਬਾਤ ਹੈ।
ਗੈਸ ਆਪਣਾ ਹੁਣ ਸਲੋ ਆ, ਹੁਣ ਆਪਾਂ ਇਹਨੂੰ ਫੇਰ ਢੱਕ ਦੇਣਾ। ਹੁਣ ਦੋ ਮਿੰਟ ਬਾਅਦ ਫੇਰ ਦੇਖਾਂਗੇ।
ਚਲੋ ਜੀ, ਇਹਨਾਂ ਨੂੰ ਵੀ ਦੇਖੀ ਜਾਈਏ, ਖਾਣਾ ਵੀ ਆ ਮੁੜ ਕੇ।
ਨਹੀਂ ਖਾਣਾ, ਹੁਣ ਤਾਂ ਰੋਟੀ ਦਾ ਟਾਈਮ ਹੋਇਆ, ਹੁਣ ਫਟਾਫਟ ਬਣ ਗਿਆ ਭੜਥਾ ਤਾਂ ਖਾਓ ਪਰੌਂਠੇ।
ਚਲੋ ਠੀਕ ਆ।
ਜੀ ਦੇਖੀਏ ਆਪਾਂ ਹੁਣ ਖੋਲ ਕੇ, ਬਹੁਤ ਵਧੀਆ ਆਪਣਾ ਭੜਥਾ ਬਣ ਗਿਆ ਆ। ਆਹਾ ਹਾ, ਦੇਖੋ ਤਾਂ ਰੰਗ ਦੇਖੋ ਕਿੰਨਾ ਸੋਹਣਾ।
ਲਓ ਜੀ, ਓਏ ਹੋਏ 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 ਹੋਏ, ਵਾਕਿਆ ਮੂੰਹ 'ਚ ਪਾਣੀ ਆਉਣ ਲੱਗ ਪਿਆ ਦੇਖ ਕੇ।
ਹਾਂਜੀ, ਬਸ ਹੁਣ ਆਪਣਾ ਭੜਥਾ ਰੈਡੀ ਆ, ਤਾਂ ਚਲੋ ਹੁਣ ਆਪਾਂ ਕੱਢ ਲਈਏ। ਗੈਸ ਕਰ ਦਿੰਦੇ ਹਾਂ ਬੰਦ।
ਰੈਡੀ ਆ। ਤੇ ਧਨੀਆ ਨਹੀਂ ਪਾਉਣਾ ਇੱਥੇ?
ਧਨੀਆ ਪਾਉਨੇ ਆ ਹੁਣ ਆਪਾਂ।
ਤੇ ਫਿਰ ਦੇਖਿਓ ਸਮੈਲ ਕਿੱਦਾਂ ਆਉਂਦੀ ਆ ਇੱਥੇ, ਸਾਨੂੰ ਤਾਂ ਹੁਣ ਆਉਂਦੀ ਆ,
ਸਾਰੀ ਰਸੋਈ ਚੋਂ ਸਾਰੀ ਰਸੋਈ ਚੋਂ ਆਉਂਦੀ ਹੈ, ਖੁਸ਼ਬੂ ਆਉਂਦੀ ਆ।
ਖੁਸ਼ਬੂ ਆਉਂਦੀ ਆ ਬਿਲਕੁਲ ਸਮੋਕੀ।
ਹਾਂਜੀ, ਲਓ ਜੀ, ਭੜਥਾ ਆਪਣਾ ਰੈਡੀ। ਹੁਣ ਇਹਦੇ ਤੇ ਪਾਓ ਮੱਖਣ ਤੇ ਪਾਓ ਧਨੀਆ। ਭੜਥਾ ਹੋ ਗਿਆ ਜੀ ਸਾਡਾ ਰੈਡੀ, ਤਾਂ ਅਸੀਂ ਹੁਣ ਲੱਗੇ ਰੋਟੀ ਖਾਣ। ਤੁਸੀਂ ਵੀ ਜ਼ਰੂਰ ਭੜਥਾ ਬਣਾਇਓ ਤੇ ਸਾਨੂੰ ਕਮੈਂਟ ਜ਼ਰੂਰ ਕਰਿਓ ਕਿੱਦਾਂ ਦਾ ਬਣਿਆ ਭੜਥਾ ਸਾਡੇ ਸਟਾਈਲ ਨਾਲ। ਔਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਨੂੰ, ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਆਊਗਾ ਤਾਂ ਹੀ ਪਤਾ ਲੱਗਾ ਲੱਗੂਗਾ ਕਿ ਤੁਸੀਂ ਭੜਥਾ ਬਣਾਇਆ ਸੀ, ਖਾਧਾ ਸੀ, ਹਨਾ। ਚੰਗਾ ਜੀ, ਫੇਰ ਮਿਲਾਂਗੇ ਅਗਲੀ ਵੀਡੀਓ 'ਚ ਕੁਝ ਨਵਾਂ ਲੈ ਕੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।